ਐਵੇਂ ਦਾ ਸਾਰਾ ਕੱਪੜਾ ਇੱਥੋਂ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜੂ। ਬਹੁਤ ਵੱਡੀ ਮਾਰਕੀਟ ਹੈ ਇੱਥੇ, ਹਾਲ ਦੇਖ ਸਕਦੇ ਹੋ ਤੁਸੀਂ, ਕੱਪੜਾ ਹੀ ਕੱਪੜਾ ਜਿਹੜਾ ਇੱਥੇ ਲਾਇਆ ਹੋਇਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ 19 ਸੈਕਟਰ ਦੇ ਵਿੱਚ ਜਿਹੜੀ ਮਾਰਕੀਟ ਹੈ ਕੱਪੜਿਆਂ ਦੀ। ਕਾਫੀ ਸਸਤੀ ਮਾਰਕੀਟ ਹੈ ਇਹ ਕੱਪੜਿਆਂ ਦੀ, 200-300 ਰੁਪਈਆਂ ਦੇ ਵਿੱਚ ਵਿੱਚ ਇੱਥੋਂ ਜਿਹੜੇ ਕੱਪੜੇ ਮਿਲ ਜਾਂਦੇ ਨੇ, ਲੇਡੀਜ਼ ਵੀ ਜੈਂਟਸ ਵੀ। ਉਹ ਸਾਰੀ ਆਪਾਂ ਮਾਰਕੀਟ ਦਿਖਾਵਾਂਗੇ। ਸਦਰ ਮਾਰਕੀਟ ਇਸ ਦਾ ਨਾਮ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰੀ ਮਾਰਕੀਟ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇੱਥੋਂ ਸਾਰੀ ਇਹ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਆ। ਇੱਧਰ ਬੋਰਡ ਵੀ ਜਿਹੜਾ ਲੱਗਿਆ ਹੋਇਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਦਰ ਬਾਜ਼ਾਰ 19 ਸੈਕਟਰ ਦਾ ਸਦਰ ਬਾਜ਼ਾਰ ਆ ਇਹ। ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਕੱਪੜਿਆਂ ਦੀਆਂ, ਕੱਪੜਿਆਂ ਦੀ ਜਿਹੜੀ ਸੇਲ ਇੱਥੇ ਲੱਗੀ ਹੁੰਦੀ ਹੈ। ਆਹ ਲਓ, ਤੁਸੀਂ ਦੇਖ ਸਕਦੇ ਹੋ ਇੱਥੇ ਲੋਅਰਾਂ ਨੇ ਜਿਹੜੀਆਂ ਟੰਗੀਆਂ ਹੋਈਆਂ ਨੇ, 200-200 ਰੁਪਏ ਪ੍ਰਾਈਸ ਹੈ ਲੋਅਰਾਂ ਦਾ। ਜੈਂਟਸ ਨੇ ਬਾਈ ਸਾਰੀਆਂ ਇਹ, ਆਹ ਦੇਖ ਸਕਦੇ ਹੋ ਜੈਂਟਸ ਵਾਲੀਆਂ ਲੋਅਰਾਂ ਨੇ, 200-200 ਰੁਪਏ ਪ੍ਰਾਈਸ ਹੈ। ਬਾਕੀ ਆਹ ਪਜਾਮੇ ਆ ਗਏ ਹਨਾ ਕੁੜੀਆਂ ਵਾਲੇ, ਤੇ ਐਵੇਂ ਦਾ ਸਾਰਾ ਸਮਾਨ ਇੱਥੋਂ ਜਿਹੜਾ ਮਿਲ ਜਾਂਦਾ। ਇਹਦਾ 150 ਪ੍ਰਾਈਸ ਆ ਬਾਈ, ਉੱਪਰ ਲਿਖੇ ਹੋਏ ਨੇ ਪ੍ਰਾਈਸ ਸਾਰੇ, 150-150 ਰੁਪਿਆ ਸੇਲ ਹੈ। ਇਹ ਕੁੜੀਆਂ ਵਾਲੇ ਨੇ ਕੁੜਤੇ, ਕਾਫੀ ਸਾਰੇ ਕਲਰ ਨੇ, ਤੁਸੀਂ ਦੇਖ ਸਕਦੇ ਹੋ ਇਹਦੇ 'ਚ। ਲਓ ਜੀ, ਦੇਖ ਸਕਦੇ ਹੋ ਡਿਫਰੈਂਟ ਡਿਫਰੈਂਟ ਕਲਰ ਨੇ ਆ, ਰੈੱਡ ਆ ਗਿਆ, ਬਲੂ ਆ ਗਿਆ ਹਨਾ। 150 ਰੁਪਈਆਂ ਦੇ ਵਿੱਚ ਇੱਥੋਂ ਇਹ ਮਿਲ ਜਾਂਦਾ। ਐਵੇਂ ਦਾ ਸਾਰਾ ਸਮਾਨ ਆ ਇਹ ਸੇਲ ਦੇ ਵਿੱਚ। 200-300 ਇੰਨਾ ਕੁ ਪ੍ਰਾਈਸ ਆ ਜਿਹੜਾ ਇੱਥੇ ਰਹਿੰਦਾ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ। ਆਹ ਲਓ ਜੀ, ਕਾਫੀ ਸਾਰੀ ਕੁਆਂਟੀਟੀ ਹੈ। ਬਲੈਕ ਆ ਗਈ ਜਿਵੇਂ ਹਨਾ, ਵਾਈਟ ਆ ਗਈ, ਆਹ ਰੈੱਡ ਕਲਰ ਆ ਗਿਆ। ਲਓ ਜੀ, ਇਹਦਾ ਕੀ ਪ੍ਰਾਈਸ ਹੈ ਜੀ? 100 ਰੁਪਏ। ਬੱਚਿਆਂ ਵਾਲੇ ਨੇ ਇਹ। ਆਹ ਦੇਖ ਸਕਦੇ ਹੋ ਤੁਸੀਂ, ਐਵੇਂ ਦੀਆਂ ਟੀ-ਸ਼ਰਟਾਂ ਨੇ ਇੱਥੇ 100-100 ਰੁਪਏ ਦੀਆਂ। ਲਓ ਜੀ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੱਪੜੇ ਦੀ। ਐਵੇਂ ਦਾ ਸਾਰਾ ਸਮਾਨ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ, ਬਹੁਤ ਵੱਡੀ ਇਹ ਮਾਰਕੀਟ ਹੈ। ਆਹ ਲਓ, ਇੱਥੇ ਲਾਇਆ ਹੋਇਆ ਜਿਵੇਂ 300 ਰੁਪਿਆ ਪ੍ਰਾਈਸ ਲਾਇਆ ਹੋਇਆ। ਲਓ ਜੀ, ਉੱਪਰ 300 ਲਿਖਿਆ ਹੋਇਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਨਾਈਟ ਸੂਟ ਵਗੈਰਾ ਨੇ ਹਨਾ। ਆਹ ਜਿਵੇਂ 150-150 ਰੁਪਿਆ ਆ ਗਿਆ, ਆਹ 150-150 ਦੇ ਨੇ। ਲਓ ਜੀ, ਸਾਰਾ 150 200 ਇੰਨਾ ਕੁ ਪ੍ਰਾਈਸ ਆ ਜਿਹੜਾ ਤੁਹਾਨੂੰ ਮਿਲ ਜੂਗਾ ਇੱਥੇ। ਆਹ ਪਜਾਮੇ ਦੇਖ ਸਕਦੇ ਹੋ, ਕਾਫੀ ਅਲੱਗ-ਅਲੱਗ ਕਲਰ ਨੇ, ਬਲੈਕ ਆ ਗਿਆ ਹਨਾ। ਲਓ ਜੀ, ਆਹ ਵੀ 100-100 ਰੁਪਈਆ ਇੱਥੇ ਪ੍ਰਾਈਸ ਜਿਹੜਾ ਲੱਗਿਆ ਹੋਇਆ। ਟੀ-ਸ਼ਰਟਾਂ ਦੇਖ ਸਕਦੇ ਹੋ, ਆਹ ਸ਼ਰਟਾਂ ਦੇਖ ਸਕਦੇ ਹੋ। ਆਹ ਲਓ ਜੀ, ਸ਼ਰਟ ਦਾ ਪ੍ਰਾਈਸ ਇੱਥੇ ਮੇਰੇ ਖਿਆਲ 'ਚ 350 ਲਾਇਆ ਹੋਇਆ। ਕਾਫੀ ਸੋਹਣੇ ਸੋਹਣੇ ਰੰਗ ਨੇ ਸ਼ਰਟਾਂ ਦੇ। ਆਹ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ ਸ਼ਰਟ ਦਾ। ਲਓ ਜੀ, ਬਾਕੀ ਸਾਈਜ਼ ਵਗੈਰਾ ਤੁਸੀਂ ਇੱਥੋਂ ਆ ਕੇ ਜਿਹੜੇ ਸਾਰੇ ਦੇਖ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸਿਓਂ, ਦੇਖਦੇ ਹਾਂ ਮਾਰਕੀਟ ਜਾ ਕੇ। ਆਹ ਸ਼ਰਟਾਂ ਨੇ ਜਿਹੜੀਆਂ, ਇਹਨਾਂ ਤੇ 250-250 ਰੁਪਇਆ ਪ੍ਰਾਈਜ਼ ਲਾਇਆ ਹੋਇਆ, 250-250 ਦੀਆਂ ਨੇ। ਦੇਖੋ, ਐਲ ਸਾਈਜ਼ ਆ, ਕਾਫੀ ਸੋਹਣਾ ਕਲਰ ਹੈ। ਲਓ ਜੀ, ਇਹ 250 ਦੀ। ਬਾਕੀ ਹੋਰ ਆਪਾਂ ਦੇਖਦੇ ਹਾਂ ਇੱਥੇ। ਆਹ ਐਮ ਸਾਈਜ਼ ਆ ਗਿਆ ਹਨਾ। ਲਓ ਜੀ, ਐਵੇਂ ਦੀ ਸਾਰੀ ਇੱਥੇ ਕੱਪੜੇ ਦੀ ਕੁਆਲਿਟੀ ਹੈ। ਕਾਟਨ ਦੀਆਂ ਸ਼ਰਟਾਂ ਨੇ ਸਾਰੀਆਂ, XL ਆ ਗਈ। ਸਾਰੇ ਸਾਈਜ਼ ਹੁੰਦੇ ਨੇ ਬਾਈ? ਸਾਈਜ਼ ਸਾਰੇ ਹੁੰਦੇ ਨੇ। ਲਓ ਜੀ, ਆਹ ਜਿਵੇਂ XL ਹੋ ਗਿਆ, L ਹੋ ਗਿਆ ਹਨਾ, ਐਵੇਂ ਦਾ। ਬਾਕੀ ਆ ਵੀ 250-250 ਰੁਪਏ ਦੀਆਂ ਨੇ। ਸਾਹਮਣੇ ਇੱਥੇ ਬੋਰਡ ਵੀ ਲਾਏ ਹੁੰਦੇ ਨੇ, ਉੱਥੇ ਰੇਟ ਜਿਹੜਾ ਸਾਹਮਣੇ ਲਿਖਿਆ ਹੋਇਆ। ਲਓ ਜੀ, ਦੇਖ ਸਕਦੇ ਹੋ ਤੁਸੀਂ। ਆਹ ਬੱਚਿਆਂ ਵਾਲੇ ਨੇ ਜੀ ਅੰਕਲ ਕੱਪੜੇ?
ਹਾਂਜੀ, ਬੱਚਿਆਂ ਦੇ ਜੀ ਸੂਟ ਸਾਰੇ ਬੱਚਿਆਂ ਦੇ ਸੂਟ 150 ਰੁਪਏ ਹੈ ਜੀ।
ਕੀ ਕੀ ਰੇਟ ਹੈ ਜੀ ਇਹਨਾਂ ਦਾ? 150 ਰੁਪਏ। ਆਹ ਸੈੱਟ ਹੈ 150 ਦਾ?
ਸੈੱਟ ਦਾ ਹੈ ਜੀ ਪੂਰਾ ਸੈੱਟ।
ਆਹ ਪੂਰਾ ਸੈੱਟ ਦੇਖ ਸਕਦੇ ਹੋ 150 ਦਾ। ਨਾਲ ਆਹ ਆਪਣੀ ਸ਼ਰਟ ਆ ਗਈ ਹੈ ਨਾ, ਤੇ ਨਾਲ ਆਹ ਪੈਂਟ ਆ ਗਈ। ਬਾਕੀ ਹੋਰ ਆਹ ਦੇਖ ਸਕਦੇ ਹੋ ਫਰਾਕਾਂ ਵਗੈਰਾ, ਆਹ ਵੀ 150 ਜੀ।
ਸਭ 150।
ਠੀਕ ਹੈ, 150-150 ਰੁਪਏ ਪ੍ਰਾਈਸ ਹੈ। ਤੇ ਅੱਗੇ ਚੱਲਦੇ ਹਾਂ, ਇੱਥੇ ਕੁਛ ਆਹ ਲੋਰਾਂ ਵਗੈਰਾ ਨੇ, ਇਹ ਦੇਖਦੇ ਹਾਂ ਆਪਾਂ ਜਾ ਕੇ। ਆਹ ਲਓ ਜੀ, ਆਹ ਲੋਰਾਂ ਪਈਆਂ ਨੇ। ਹਰੇਕ ਤਰੀਕੇ ਦਾ ਸਾਈਜ਼ ਤੁਹਾਨੂੰ ਇੱਥੋਂ ਮਿਲ ਜੂ। ਆਹ ਜਿਵੇਂ ਸਾਰੀਆਂ ਗਰਮੀ ਵਾਲੀਆਂ ਨੇ ਨਾ, ਗਰਮੀ ਦੇ ਵਿੱਚ ਪਾਉਣ ਵਾਲਾ ਕੱਪੜਾ ਜਿਹੜਾ ਪਤਲਾ ਪਤਲਾ ਕੱਪੜਾ, ਇਹ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ये 250 है, ये 200 की रेंज में।
ਅੱਛਾ, 250 ਤੇ 200, 250 ਤੇ 200 ਦੀ ਰੇਂਜ ਦੇ ਵਿੱਚ ਨੇ ਇੱਥੇ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੇ ਮਿਲ ਜੂ, ਤੁਸੀਂ ਦੇਖ ਸਕਦੇ ਹੋ। ਬਹੁਤ ਕੁਆਂਟੀਟੀ ਹੈ ਇੱਥੇ ਕੱਪੜੇ ਦੀ ਜਿਹੜੀ। ਆ ਵੀ ਇੱਥੇ ਲਾਈਆਂ ਹੋਈਆਂ ਨੇ। ਲਓ ਜੀ, ਬਾਕੀ ਇਸ ਤਰ੍ਹਾਂ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਆ ਸਾਹਮਣੇ ਜਿਹੜੀਆਂ ਤੁਸੀਂ ਸਾਰੀਆਂ ਦੇਖ ਸਕਦੇ ਹੋ। ਬਹੁਤ ਵੱਡੀ ਇਹ ਸੇਲ ਹੁੰਦੀ ਆ। ਲੋਰਾਂ ਦੇਖ ਸਕਦੇ ਹੋ। ਲਓ ਜੀ, ਬਾਕੀ ਇਸ ਤਰ੍ਹਾਂ ਇੱਥੇ ਮੰਜਿਆਂ ਤੇ ਹਨਾ ਸਾਰਾ ਸਮਾਨ ਆ ਜਿਹੜਾ ਲਾਇਆ ਹੁੰਦਾ, 100 ਰੁਪਈਏ, 80 ਰੁਪਈਏ, ਐਂ ਸਾਰੀ ਸੇਲ ਆ ਜਿਹੜੀ ਇੱਥੇ ਲੱਗੀ ਹੁੰਦੀ ਆ। ਬਾਕੀ ਇੱਥੇ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ। ਆ ਜਿਵੇਂ ਇੱਥੇ ਆ ਹੋਟਲ ਆ ਹਨਾ, ਖਾਣ ਪੀਣ ਵਾਲੀਆਂ ਸਾਰੀਆਂ ਵੀ ਦੁਕਾਨਾਂ ਇੱਥੇ ਮਿਲ ਜਾਣਗੀਆਂ। ਬਾਕੀ ਚੱਲਦੇ ਹਾਂ ਆਪਾਂ ਇੱਥੋਂ ਹੁਣ ਦੂਸਰੀ ਸਾਈਡ, ਬਾਹਰਲੇ ਵਾਲੇ ਪਾਸੇ ਵੀ ਜਿਹੜੇ ਕੱਪੜੇ ਨੇ ਉਹ ਲੱਗੇ ਹੋਏ ਨੇ, ਉਹ ਵੀ ਆਪਾਂ ਦੇਖਾਂਗੇ ਜਾ ਕੇ। ਤੇ ਜੁੱਤੀਆਂ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ ਵੀ ਇੱਥੇ ਹੁੰਦਾ ਆ। ਇੱਥੇ ਜਿਵੇਂ ਆ ਜੁੱਤੀਆਂ ਟੰਗੀਆਂ ਹੋਈਆਂ ਨੇ, ਲਾਏ ਹੋਏ ਨੇ ਸਾਰੇ ਸ਼ੂਜ਼ ਵਗੈਰਾ, ਇਹ ਸਾਰਾ ਕੁਝ ਵੀ ਇੱਥੇ ਹੁੰਦਾ। ਜਾ ਕੇ ਦੇਖਦੇ ਹਾਂ ਆਪਾਂ। ਕੀ ਪ੍ਰਾਈਸ ਆ ਬਾਈ ਸ਼ੂਜ਼ ਦਾ?
हाँ जी भैया,
ਆ ਸ਼ੂਜ਼ ਦਾ ਕੀ ਪ੍ਰਾਈਸ ਆ ਇਹਦਾ?
कौन सा सूट? 450।
450। ਲਓ ਵੀ, ਇੰਨਾ ਕੁ ਪ੍ਰਾਈਸ ਤੁਹਾਨੂੰ ਇੱਥੋਂ ਮਿਲ ਜੂਗਾ। ਬੱਚਿਆਂ ਵਾਲੇ ਸ਼ੂਜ਼, ਵੱਡਿਆਂ ਵਾਲੇ ਸ਼ੂਜ਼ ਹਨਾ, ਸਾਰੇ ਇੱਥੇ ਮਿਲ ਜਾਂਦੇ ਨੇ। ਆ ਜਿਵੇਂ ਪੈਂਟਾਂ ਨੇ, ਪੈਂਟ ਦਾ ਕੀ ਪ੍ਰਾਈਸ ਆ ਬਾਈ? 450। ਜੀਨਸ ਲੱਗੀਆਂ ਹੋਈਆਂ ਨੇ ਜਿਹੜੀਆਂ 450। ਇੰਨੇ ਕੁ ਪ੍ਰਾਈਸ 'ਚ ਜਿਹੜੇ ਇੱਥੋਂ ਕੱਪੜੇ ਨੇ ਤੁਹਾਨੂੰ ਮਿਲ ਜਾਂਦੇ ਨੇ ਸੇਲ ਦੇ ਵਿੱਚੋਂ।
ਆ ਜਿਵੇਂ ਤੌਲੀਏ ਵਗੈਰਾ ਆ ਗਏ ਹਨਾ, ਐਵੇਂ ਦਾ ਸਾਰਾ ਸਮਾਨ ਆ ਇੱਥੇ। ਤੇ ਇੱਧਰਲੀ ਵਾਲੀ ਸਾਈਡ ਵੀ ਬਹੁਤ ਵੱਡੀ ਮਾਰਕੀਟ ਆ ਇਹ। ਅੰਦਰਲੇ ਵਾਲੇ ਪਾਸੇ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ, ਪਹਿਲਾਂ ਬਾਹਰੋਂ ਦਿਖਾਉਂਦੇ ਆ ਸਾਰੀ ਮਾਰਕੀਟ। ਆ ਜਿਵੇਂ 250-250 ਰੁਪਏ, 200-200 ਰੁਪਏ ਇੱਥੇ ਲੱਗੇ ਹੋਏ ਨੇ, ਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਸਾਰਾ ਇੱਥੇ ਹੁੰਦਾ। ਜੁੱਤੀਆਂ ਵਗੈਰਾ ਦੇਖ ਸਕਦੇ ਹੋ। 250 ਪ੍ਰਾਈਸ ਹੈ ਜੀ, 250। ਲਓ ਜੀ, ਦੇਖ ਸਕਦੇ ਹੋ ਤੁਸੀਂ, ਆ ਗਿਆ 250-250 ਦੇ ਜਿਵੇਂ ਆ ਕੁੜਤੇ ਲਾਏ ਹੋਏ ਨੇ ਹਨਾ। ਆਹ ਟੀ ਸ਼ਰਟਾਂ ਦੇਖ ਸਕਦੇ ਹੋ 100-100 ਰੁਪਏ ਦੀਆਂ, ਟੌਪ ਦੇਖ ਸਕਦੇ ਹੋ। ਐਵੇਂ ਦਾ ਸਾਰਾ ਕੱਪੜਾ ਇਸ ਸੇਲ ਦੇ ਵਿੱਚੋਂ ਮਿਲ ਜੂਗਾ। ਆਹ ਲੋਅਰ ਆ ਗਈ ਜਿਵੇਂ 200 ਰੁਪਏ ਪ੍ਰਾਈਸ ਇੱਥੇ ਲਿਖਿਆ ਹੋਇਆ। ਕਾਫੀ ਸਾਰੇ ਕਲਰ ਨੇ, ਗ੍ਰੇ ਕਲਰ ਆ, ਰੈੱਡ ਆ ਹਨਾ, ਬਲੂ ਆ। ਲਓ ਜੀ, ਆ ਵੀ ਆ ਕੁੜਤੇ ਵਗੈਰਾ ਆ ਗਏ, ਦੇਖ ਸਕਦੇ ਹੋ। ਸੈੱਟ ਆ ਸਾਰਾ, ਨਾਲ ਪਜਾਮਾ ਨਾਲ ਕੁੜਤਾ। ਬਾਕੀ ਇੱਧਰ ਜੁੱਤੀਆਂ ਵਗੈਰਾ ਵੀ ਕਾਫੀ ਸਾਰੀਆਂ ਨੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚੋਂ ਮਿਲ ਜਾਂਦਾ। ਤੇ ਮਹੀਨੇ ਦੇ ਆਖਰੀ ਸੋਮਵਾਰ ਇਹ ਸੇਲ ਬੰਦ ਵੀ ਰਹਿੰਦੀ ਹੈ, ਬਾਕੀ ਸਾਰਾ ਦਿਨ ਜਿਹੜੀ ਖੁੱਲ੍ਹੀ ਰਹਿੰਦੀ ਆ। ਸ਼ੂਜ਼ ਦੇਖ ਸਕਦੇ ਹੋ, ਬਹੁਤ ਸਾਰੇ ਕੁਆਂਟਿਟੀ ਪਈ ਹੈ ਬੂਟਾਂ ਦੀ, ਤੇ ਕੱਪੜਾ ਬਹੁਤ ਸਾਰਾ ਇੱਥੇ। ਆ ਸਾਹਮਣੇ ਜਿਵੇਂ ਲਾਏ ਹੋਏ ਨੇ 200-200 ਰੁਪਈਏ ਦੇ ਹਨਾ, 200-200 ਰੁਪਏ ਪ੍ਰਾਈਸ ਹੈ ਇਹਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਜਿਸ ਤਰ੍ਹਾਂ ਆਪਾਂ 22 ਸੈਕਟਰ 'ਚ ਦਿਖਾਈ ਸੀ ਮਾਰਕੀਟ, ਇਹ ਮਾਰਕੀਟ ਵੀ ਉਸੇ ਤਰ੍ਹਾਂ ਇੱਥੇ ਵੀ ਬਹੁਤ ਕੱਪੜਾ ਜਿਹੜਾ ਮਿਲ ਜੂਗਾ ਦੇਖਣ ਨੂੰ। ਆ ਇੱਧਰ ਸੂਟ ਵੀ ਨੇ, ਆਪਾਂ ਸੂਟ ਦਾ ਵੀ ਪੁੱਛਦੇ ਹਾਂ ਬਾਈ ਨੂੰ ਕੀ ਪ੍ਰਾਈਸ ਆ ਹਨਾ। ਆਹ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਕਾਫੀ ਸਾਰੇ ਸੂਟ। ਸੂਟ ਦਾ ਕੀ ਪ੍ਰਾਈਸ ਆ ਬਾਈ? ਅੱਛਾ, ਇਹਦਾ ਕੀ ਆ? 550। ਬਾਕੀ ਬਹੁਤ ਸਾਰੇ ਇੱਥੇ ਸੂਟ ਪਏ ਨੇ, 550 ਪ੍ਰਾਈਸ ਆ ਜਿਵੇਂ ਸੂਟ ਦਾ। ਬਹੁਤ ਕੱਪੜੇ ਦੀ ਕੁਆਂਟਿਟੀ ਜਿਹੜੀ ਬਹੁਤ ਜ਼ਿਆਦਾ ਹੈ ਇੱਥੇ ਮਾਰਕੀਟ ਦੇ ਵਿੱਚ। ਆਹ ਦੇਖੋ ਜਿਵੇਂ ਆਹ ਸੌਕਸ ਨੇ ਹਨਾ, ਇੱਥੇ ਸੌਕਸ ਵਗੈਰਾ ਵੀ ਜਿਹੜੀਆਂ ਮਿਲ ਜਾਂਦੀਆਂ ਨੇ। ਅੱਜ ਬੱਚਿਆਂ ਵਾਲੇ ਖਿਡੌਣੇ ਆ ਗਏ, ਆਹ ਟੀ ਸ਼ਰਟਾਂ ਆ ਗਈਆਂ ਜਿਹੜੀਆਂ, ਇਸ ਤਰ੍ਹਾਂ ਦਾ ਸਾਰਾ ਸਮਾਨ ਇੱਥੇ ਮਿਲ ਜਾਂਦਾ। ਲਓ ਜੀ, ਆਹ ਪਰਸ ਆ ਗਏ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੀ ਇਹ ਮਾਰਕੀਟ ਹੈ। ਕੀ ਪ੍ਰਾਈਸ ਆ ਬਾਈ ਪਰਸ ਦਾ? ਪ੍ਰਾਈਸ 250। ਅੱਛਾ, ਆਹ 250-250 ਦੇ ਪਰਸ ਨੇ, ਲਓ ਦੇਖ ਸਕਦੇ ਹੋ। ਬਹੁਤ ਵੱਡੀ ਇਹ ਮਾਰਕੀਟ ਹੈ ਤੇ ਹਰੇਕ ਤਰੀਕੇ ਦਾ ਇੱਥੇ ਕੱਪੜਾ ਮਿਲ ਜੂ, ਸ਼ਰਟਾਂ, ਪੈਂਟਾਂ, ਲੋਅਰਾਂ ਇਹ ਮਾਰਕੀਟ ਦੇ ਵਿੱਚ। ਹੁਣ ਆਪਾਂ ਅੰਦਰਲੇ ਵਾਲੇ ਪਾਸੇ ਆ ਗਏ। ਅੰਦਰਲੇ ਵਾਲੇ ਪਾਸੇ ਇੱਥੇ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ।
ਸੂਟ, ਲੋਅਰਾਂ, ਟੀ-ਸ਼ਰਟਾਂ ਹਨਾ। ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ। ਬਾਕੀ ਬਾਹਰਲੇ ਵਾਲੇ ਪਾਸੇ ਮਤਲਬ ਬਾਹਰ ਕੱਪੜੇ ਲਾਏ ਹੋਏ ਨੇ, ਇੱਥੇ ਦੁਕਾਨਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ। ਕਾਫੀ ਗਿਣਤੀ ਹੈ ਇਹ ਮਾਰਕੀਟ ਦੇ ਵਿੱਚ ਦੁਕਾਨਾਂ ਦੀ। ਇੱਥੇ ਵੀ ਜਿਹੜਾ ਪ੍ਰਾਈਸ ਆ ਮਤਲਬ ਕੱਪੜਿਆਂ ਦਾ 300, 400, ਮਤਲਬ ਇੰਨਾ ਕੁ ਪ੍ਰਾਈਸ ਆ। ਅੰਦਰਲੇ ਵਾਲੇ ਸਾਈਡ ਵੀ ਲਓ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਪੈਂਟਾਂ, ਟੀ-ਸ਼ਰਟਾਂ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ। ਆਹ ਸੂਟ ਵਗੈਰਾ ਜਿਹੜੇ ਇੱਥੇ ਲਾਏ ਹੋਏ ਨੇ, 350 ਰੁਪਈਆ ਸੇਲ ਲਿਖਿਆ ਹੋਇਆ। ਆਹ ਦੇਖ ਸਕਦੇ ਹੋ, ਬਹੁਤ ਸਾਰੇ ਕੱਪੜੇ ਡਿਸਪਲੇ ਕੀਤੇ ਹੋਏ, ਪਰਸ ਆ ਗਏ। ਬਹੁਤ ਵੱਡੀ ਮਾਰਕੀਟ ਹੈ ਇਹ 19 ਸੈਕਟਰ ਦੀ। ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਇੱਥੇ। ਆ ਜਿਵੇਂ ਅਚਕਨ ਵਗੈਰਾ ਆ ਗਏ ਹਨਾ, ਐਵੇਂ ਦਾ ਸਾਰਾ ਕੱਪੜਾ ਇੱਥੇ ਮਿਲ ਜੂਗਾ। ਆਹ ਟੀ-ਸ਼ਰਟਾਂ ਲਾਈਆਂ ਹੋਈਆਂ ਨੇ ਜਿਵੇਂ 200-200 ਰੁਪਈਆ ਪ੍ਰਾਈਜ਼, ਲੋਅਰਾਂ ਲਾਈਆਂ ਹੋਈਆਂ ਨੇ 200-200 ਰੁਪਈਆ ਪ੍ਰਾਈਜ਼। ਆਹ 350 ਰੁਪਈਆ ਲਾਇਆ ਹੋਇਆ ਜਿਵੇਂ ਸੂਟਾਂ ਦਾ ਪ੍ਰਾਈਜ਼। ਐਵੇਂ ਸਾਰਾ ਇੱਥੇ ਕੱਪੜਾ ਤੁਹਾਨੂੰ ਮਿਲ ਜੂ ਇੰਨੇ ਕੁ ਪ੍ਰਾਈਸ 'ਚ। ਆਹ ਸੂਟ ਸਾਹਮਣੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਆਹ 150-150 ਰੁਪਈਆ ਹਨਾ। ਆਹ ਕੁੜਤੇ ਆ ਗਏ ਜਿਵੇਂ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ। ਤੇ ਆਹ ਕੁਛ ਇੱਥੇ ਜਵੈਲਰੀ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ। ਆਹ ਸਮਾਨ ਤੁਸੀਂ ਦੇਖ ਸਕਦੇ ਹੋ, ਚੂੜੇ ਵਗੈਰਾ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਇਹਨਾਂ ਦਾ ਪ੍ਰਾਈਸ ਵੀ ਸਾਰਾ ਸੇਲ ਵਾਲੀ ਹੁੰਦਾ, ਜਿਹੜੀਆਂ ਇਹ ਜਵੈਲਰੀ ਵਾਲੀਆਂ ਦੁਕਾਨਾਂ ਨੇ। ਆਹ ਬੈਲਟਾਂ, ਘੜੀਆਂ, ਐਨਕਾਂ ਇਹ ਆ ਗਈਆਂ ਜਿਵੇਂ। ਬਹੁਤ ਵੱਡੀ ਮਾਰਕੀਟ ਹੈ ਇਹ ਸੈਕਟਰ 19 ਦੀ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਬੈਲਟਾਂ ਪਈਆਂ ਨੇ, ਐਨਕਾਂ, ਘੜੀਆਂ। ਘੜੀ ਦਾ ਕੀ ਪ੍ਰਾਈਸ ਆ ਬਾਈ? ਅਲੱਗ ਅਲੱਗ ਹੈ ਬਾਈ ਕਹਿੰਦਾ ਪ੍ਰਾਈਸ। ਬਾਕੀ ਜਵੈਲਰੀ ਦਾ ਕਾਫੀ ਸਾਰਾ ਸਮਾਨ ਹੈਗਾ ਇੱਥੇ, ਐਵੇਂ ਦਾ ਸਾਰਾ ਸਮਾਨ, ਚੂੜੀਆਂ ਵਗੈਰਾ ਹਨਾ। ਆਹ ਸ਼ੂਜ਼ ਆ ਗਏ ਜਿਵੇਂ ਲਾਏ ਹੋਏ ਨੇ ਇੱਥੇ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ। ਹਰੇਕ ਤਰੀਕੇ ਦਾ ਕੱਪੜਾ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੂ। ਆ ਪੈਂਟਾਂ ਦੇਖ ਸਕਦੇ ਹੋ ਇੱਥੇ ਰੱਖੀਆਂ ਹੋਈਆਂ ਨੇ ਜਿਹੜੀਆਂ, ਮਤਲਬ ਸਾਰਾ ਜਿਹੜਾ ਪ੍ਰਾਈਸ ਆ ਉਹ ਇੰਨਾ ਕੁ ਹੈ ਇੱਥੇ 300, 400 ਹਨਾ। ਬਾਕੀ ਕੱਪੜੇ ਦੇ ਅਕੋਰਡਿੰਗ ਹੁੰਦਾ ਵੀ ਕਿਹੋ ਜਿਹਾ ਕੱਪੜਾ ਤੁਸੀਂ ਜਿਹੜਾ ਪਸੰਦ ਕਰਦੇ ਹੋ। ਜ਼ਿਆਦਾ ਮਤਲਬ 200, 150 ਇਸ ਤਰ੍ਹਾਂ ਹੀ ਤੁਹਾਨੂੰ ਰੇਟ ਨੇ ਜਿਹੜੇ ਮਿਲਣਗੇ ਉਹ। ਹਾਂ, ਇੱਥੇ ਕੱਪੜੇ ਲਾਏ ਹੋਏ ਨੇ, ਦੇਖ ਸਕਦੇ ਹੋ ਬਾਹਰ। ਟੀ ਸ਼ਰਟਾਂ 150-150 ਰੁਪਇਆ ਪ੍ਰਾਈਸ ਆ ਲਾਇਆ ਹੋਇਆ। ਹਾਂ ਵੀ 150-150 ਰੁਪਇਆ। ਉੱਪਰ ਇੱਥੇ ਬੋਰਡ ਲੱਗੇ ਹੁੰਦੇ ਨੇ, ਇਸ ਤਰ੍ਹਾਂ ਲਿਖ ਕੇ ਇਹ ਦੱਸ ਦਿੰਦੇ ਨੇ ਵੀ ਕਿਹੜੀ ਚੀਜ਼ ਦਾ ਕਿੰਨਾ ਜਿਹੜਾ ਪ੍ਰਾਈਸ ਆ। ਤੇ ਇੱਥੇ ਬਾਹਰਲੇ ਵਾਲੇ ਪਾਸੇ ਵੀ ਆਹ ਲੱਗੇ ਹੋਏ ਨੇ ਸਾਰੇ। ਤੇ ਹੁਣ ਚੱਲਦੇ ਹਾਂ ਆਪਾਂ ਦੁਬਾਰਾ ਫੇਰ ਅੰਦਰ ਦੂਸਰੀ ਸਾਈਡ ਜਾਵਾਂਗੇ। ਆ ਇੱਥੇ ਬੋਰਡ ਵੀ ਤੁਸੀਂ ਦੇਖ ਸਕਦੇ ਹੋ ਮਾਰਕੀਟ ਦਾ ਲੱਗਿਆ ਹੋਇਆ। ਲਓ ਜੀ, ਸਦਰ ਬਾਜ਼ਾਰ ਸੈਕਟਰ 19 ਸੀ।
ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜੁਐਲਰੀ ਦਾ ਸਮਾਨ ਆ ਗਿਆ ਸਾਰਾ, ਆ ਪੈਂਟਾਂ ਵਗੈਰਾ ਹਨਾ। ਲਓ ਜੀ, ਨਵੇਂ ਨਵੇਂ ਡਿਜ਼ਾਈਨ ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਦੇ ਤੁਹਾਨੂੰ ਇੱਥੇ ਮਿਲ ਜਾਣਗੇ ਇਸ ਮਾਰਕੀਟ 'ਚ। ਜੁੱਤੀਆਂ ਦੇਖ ਸਕਦੇ ਹੋ ਪਈਆਂ ਨੇ ਇੱਥੇ। ਹੋਲਸੇਲ ਦੀ ਮਾਰਕੀਟ ਹੈ ਇਹ, ਜਿਹੜੀ ਸੈਕਟਰ 19 ਦੀ ਮਾਰਕੀਟ ਹੈ। ਬਹੁਤ ਵੱਡੀ ਪੱਧਰ 'ਤੇ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਗਿਣਤੀ ਬਹੁਤ ਜ਼ਿਆਦਾ ਦੁਕਾਨਾਂ 'ਤੇ। ਆਹ ਸੂਟ ਦੇਖ ਸਕਦੇ ਹੋ ਪਏ ਨੇ ਇੱਥੇ। ਲਓ ਜੀ, ਜੁਐਲਰੀ ਦੇਖ ਸਕਦੇ ਹੋ, ਜੁੱਤੀਆਂ, ਆਹ ਸੂਟ ਨੇ। ਕੀ ਪ੍ਰਾਈਜ਼ ਹੈ ਜੀ ਬਾਈ ਸੂਟਾਂ ਦਾ?
हाँ जी, 800 रुपये का।
ਸੂਟਾਂ ਦਾ ਕੀ ਪ੍ਰਾਈਜ਼ ਆ? 800। ਆਹ ਦੇਖ ਸਕਦੇ ਹੋ ਤੁਸੀਂ, ਸਾਰਿਆਂ ਦਾ 800।
हाँ जी, 800 की है, ये सब 800 की है।
ਠੀਕ ਹੈ, 800-800 ਰੁਪਏ ਪ੍ਰਾਈਜ਼ ਆ। ਆਹ ਦੇਖ ਸਕਦੇ।
1500 है पार्टी वेयर।
ਅੱਛਾ, ਮਤਲਬ ਅਲੱਗ-ਅਲੱਗ ਪ੍ਰਾਈਜ਼ ਆ।
वो पार्टी वेयर है, एक 1500 की रेंज में है।
ਅੱਛਾ, ਠੀਕ ਹੈ। ਆ ਜਿਹੜੇ ਪਾਰਟੀ ਵੇਅਰ ਨੇ, ਆਹ ਸਾਰੇ 1500 ਦੇ ਰੇਂਜ 'ਚ ਨੇ। ਬਾਕੀ ਆ ਜਿੱਧਰ ਜਿਹੜੇ ਤੁਸੀਂ ਆਹ ਦੇਖ ਸਕਦੇ ਹੋ ਨੋਰਮਲ ਹਨਾ, ਇਹ 800-800 ਰੁਪਈਆ ਪ੍ਰਾਈਜ਼ ਆ ਗਿਆ। ਐਵੇਂ ਦਾ ਸਾਰਾ ਕੱਪੜਾ ਇੱਥੋਂ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜੂ, ਆ ਕੇ ਤੁਸੀਂ ਲੈ ਸਕਦੇ ਹੋ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਸੂਟ ਪਏ ਨੇ ਇੱਥੇ ਹਨਾ। ਬਹੁਤ ਵੱਡੀ ਮਾਰਕੀਟ ਹੈ ਇੱਥੇ। ਹਾਲ ਦੇਖ ਸਕਦੇ ਹੋ ਤੁਸੀਂ, ਕੱਪੜਾ ਹੀ ਕੱਪੜਾ ਜਿਹੜਾ ਇੱਥੇ ਲਾਇਆ ਹੋਇਆ। ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਲਹਿੰਗੇ ਜਿਵੇਂ ਟੰਗੇ ਹੋਏ ਨੇ ਹਨਾ, ਸੂਟ ਨੇ ਇੱਥੇ। ਲਓ ਜੀ, ਸੂਟ ਵੀ ਬਹੁਤ ਜ਼ਿਆਦਾ ਮਿਲ ਜਾਣਗੇ ਇਹ ਮਾਰਕੀਟ ਦੇ ਵਿੱਚ। ਬਾਕੀ ਸ਼ਰਟਾਂ ਪੈਂਟਾਂ ਤਾਂ ਮਿਲ ਜਾਣਗੀਆਂ। ਪੈਂਟਾਂ ਜਿਵੇਂ ਲਾਈਆਂ ਹੋਈਆਂ ਨੇ 350 ਰੁਪਏ ਪ੍ਰਾਈਜ਼, ਮਤਲਬ ਇੰਨਾ ਕੁ ਰੇਟ ਹੈਗਾ ਇਹ ਮਾਰਕੀਟ ਦਾ। ਇਹ ਜਿਹੜੀ ਮਾਰਕੀਟ ਆ ਮਤਲਬ 11 ਕੁ ਵਜੇ ਓਪਨ ਹੁੰਦੀ ਆ। ਜ਼ਿਆਦਾ ਸਾਝਰੇ ਨਾ ਇੱਥੇ ਆਇਓ ਜੇ ਤੁਸੀਂ ਆਓਗੇ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ ਮਾਰਕੀਟ 'ਚ। ਸਾਰੀ ਮਾਰਕੀਟ ਅੱਜ ਆਪਾਂ ਤੁਹਾਨੂੰ ਘੁਮਾਈ ਆ, ਜਿਵੇਂ ਪਿੱਲੋ ਵਗੈਰਾ ਹਨਾ, ਸਰਾਣੇ, ਐਵੇਂ ਦਾ ਸਾਰਾ ਕੁਛ ਇੱਥੇ ਮਿਲ ਜਾਂਦਾ। ਬਾਕੀ ਕੱਪੜਾ ਤਾਂ ਬਹੁਤ ਜ਼ਿਆਦਾ ਆ। ਸੂਟ ਵੀ ਤੁਹਾਨੂੰ ਆਪਾਂ ਜਿਵੇਂ ਦਿਖਾਏ ਨੇ ਹਨਾ, ਅਲੱਗ-ਅਲੱਗ ਪ੍ਰਾਈਜ਼ ਨੇ। ਕੋਈ 800 ਕਹਿੰਦਾ ਸੂਟ ਦਾ, ਕੋਈ 400 ਕਹਿੰਦਾ ਹਨਾ, ਇੰਨੇ ਇੰਨੇ ਕੁ ਪ੍ਰਾਈਜ਼ ਨੇ। ਆਹ ਵੀ ਦੇਖ ਸਕਦੇ ਹੋ ਤੁਸੀਂ, ਇੱਥੇ ਸੂਟ ਆ ਗਏ 350 ਰੁਪਏ ਪ੍ਰਾਈਜ਼ ਆ ਜਿਹੜਾ ਲਾਇਆ ਹੋਇਆ ਸੂਟਾਂ 'ਤੇ। ਲਓ ਜੀ, ਕੱਪੜੇ ਦੀ ਜਿਹੜੀ ਕੁਆਂਟਿਟੀ ਹੈ ਇੱਥੇ ਬਹੁਤ ਜ਼ਿਆਦਾ। ਤੁਹਾਨੂੰ ਆਪਾਂ ਸਾਰੀ ਮਾਰਕੀਟ ਅੱਜ ਦਿਖਾਈ ਦਿੱਤੀ।
ਤੇ ਆਹ ਸਾਈਡ ਚੱਲਦੇ ਹਾਂ ਆਪਾਂ, ਇੱਥੋਂ ਹੁਣ ਦੇਖਦੇ ਹਾਂ ਮਾਰਕੀਟ। ਇੱਥੇ ਵੀ ਉਸੇ ਤਰ੍ਹਾਂ ਜਿਵੇਂ ਸੂਟ ਵਾਲੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ ਸੂਟ ਵਗੈਰਾ ਲਹਿੰਗੇ ਹੈ ਨਾ ਇੱਥੇ ਲਾਏ ਹੋਏ ਨੇ। ਅਚਕਨ, ਕੋਟ ਪੈਂਟ, ਐਵੇਂ ਦਾ ਸਾਰਾ ਕੁਛ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਲਓ ਜੀ, ਜੁੱਤੀਆਂ ਦੇਖ ਸਕਦੇ ਹੋ, ਜੁੱਤੀਆਂ ਦੀਆਂ ਬਹੁਤ ਵੱਡੀਆਂ ਦੁਕਾਨਾਂ ਨੇ। ਆਹ ਚੂੜੀਆਂ ਵਗੈਰਾ ਹੈ ਨਾ, ਜਵੈਲਰੀ ਵਾਲੀਆਂ।
ਤੇ ਚਨੌਨ ਦਾ ਤੁਹਾਨੂੰ ਪਿਛਲੀ ਵਾਰ ਲਿਖਾਇਆ ਸੀ ਕਿ
ਆਹ ਲਓ ਜੀ, ਸ਼ੂਜ਼ ਪਏ ਨੇ 450, 350, ਇੰਨਾ ਕੁ ਪ੍ਰਾਈਸ ਜਿਹੜਾ ਇੱਥੇ ਤੁਹਾਨੂੰ ਮਿਲ ਜੂਗਾ। ਤੇ ਆਪਾਂ ਆ ਗਏ ਬਾਹਰਲੇ ਵਾਲੇ ਪਾਸੇ ਮਾਰਕੀਟ ਦੇ, ਤੇ ਇੱਥੋਂ ਸਾਰੀ ਇੱਥੇ ਬਾਹਰ ਵੀ ਮਾਰਕੀਟ ਆ ਜਿਹੜੀ ਲੱਗੀ ਹੋਈ ਹੈ। ਬਾਕੀ ਆਹ ਅੰਦਰਲੇ ਵਾਲੇ ਪਾਸੋਂ ਦਿਖਾਈ ਸੀ ਆਪਾਂ ਮਾਰਕੀਟ, ਤੇ ਦੋਨੋਂ ਪਾਸੇ ਮਾਰਕੀਟ ਲੱਗਦੀ ਆ, ਬਾਹਰਲੇ ਵਾਲੇ ਪਾਸੇ ਵੀ ਤੇ ਅੰਦਰਲੇ ਵਾਲੇ ਪਾਸੇ ਵੀ। 200-200 ਰੁਪਈਆ, 300-300 ਰੁਪਈਆ ਪ੍ਰਾਈਸ ਆ ਜਿਹੜਾ ਇੱਥੇ ਹੈਗਾ। ਆਹ ਲੋਰਾਂ ਦੇਖ ਸਕਦੇ ਹੋ ਤੁਸੀਂ 200-200 ਦੀਆਂ। ਬਾਕੀ ਜਿੱਧਰੋਂ ਆਪਾਂ ਸਟਾਰਟ ਕੀਤੀ ਸੀਗੀ ਵੀਡੀਓ, ਉਹ ਸਾਈਡ ਆਪਾਂ ਆ ਗਏ। ਆਹ ਹੋਟਲ ਦੇ ਕੋਲ ਦੀ ਆਪਾਂ ਗਏ ਸੀਗੇ ਪਹਿਲਾਂ ਲੰਘ ਕੇ ਬਾਹਰਲੇ ਵਾਲੋਂ ਪਾਸੋਂ। ਬਾਕੀ ਪਾਰਕਿੰਗ ਦਾ ਇੱਥੇ ਪ੍ਰਬੰਧ ਹੈਗਾ, ਆਟੋ ਵਗੈਰਾ ਵੀ ਜਿਹੜੇ ਇੱਥੇ ਮਿਲ ਜਾਂਦੇ ਨੇ ਆਉਣ ਦੇ ਵਾਸਤੇ। ਹਾਂ, ਜਿਵੇਂ ਇੱਥੇ ਮੋਟਰਸਾਈਕਲ ਖੜ੍ਹੇ ਨੇ ਨਾ, ਇੱਥੇ ਤੁਸੀਂ ਆਰਾਮ ਨਾਲ ਪਾਰਕਿੰਗ 'ਚ ਲਗਾ ਸਕਦੇ ਹੋ। ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ, ਤੁਹਾਨੂੰ ਮਾਰਕੀਟ ਆਪਾਂ ਦਿਖਾਈ ਦਿੱਤੀ। ਇਹ ਜੂਸ ਵਗੈਰਾ ਵਾਲੀਆਂ ਦੁਕਾਨਾਂ ਸਾਰੀਆਂ ਇੱਥੇ ਮਿਲ ਜਾਣਗੀਆਂ। ਕੱਪੜਾ ਬਹੁਤ ਜ਼ਿਆਦਾ ਪਿਆ ਯਾਰ, ਦੇਖੋ ਤੁਸੀਂ ਕੱਪੜਾ ਹੀ ਕੱਪੜਾ ਪਿਆ ਉਰੇ। ਤੇ ਚੱਲਦੇ ਹਾਂ ਆਪਾਂ, ਜਿਵੇਂ ਆਹ ਬਾਈ ਬੈਗ ਵੇਚ ਰਿਹਾ ਹਨਾ। ਲਓ ਜੀ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਇੱਥੋਂ ਮਿਲ ਜਾਂਦੀਆਂ ਨੇ ਮਾਰਕੀਟ ਦੇ ਵਿੱਚੋਂ। ਆਹ ਕੁਛ ਰਸੋਈ ਵਾਲਾ ਸਮਾਨ ਪਿਆ ਦੇਖ ਸਕਦੇ ਹੋ, ਭਾਂਡੇ ਮਾਂਜਣ ਵਾਲੇ ਬੁਰਸ਼ ਵਗੈਰਾ ਹਨਾ, ਟੀ ਸ਼ਰਟਾਂ 200-200 ਰੁਪਏ। ਐਵੇਂ ਦੀ ਇਹ ਸਾਰੀ ਮਾਰਕੀਟ ਹੈ ਤੇ ਤੁਹਾਨੂੰ ਆਪਾਂ ਸਾਰੀ ਦਿਖਾ ਦਿੱਤੀ। ਜਿਵੇਂ ਜੁੱਤੀਆਂ ਵੀ ਇੱਥੇ ਹੈਗੀਆਂ ਨੇ, ਕੱਪੜਾ ਤਾਂ ਇੱਥੇ ਹੈਗਾ ਹੀ ਹੈਗਾ। ਲਓ ਜੀ, ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਸਾਰੀ ਮਾਰਕੀਟ ਆਪਾਂ ਤਕਰੀਬਨ ਤੁਹਾਨੂੰ ਦਿਖਾਤੀ, ਸਾਰੇ ਪ੍ਰਾਈਜ਼ ਆਪਾਂ ਤੁਹਾਨੂੰ ਦੱਸਤੇ। 150, 200, 300 ਇੰਨਾ ਕੁ ਪ੍ਰਾਈਜ਼ ਆ ਜਿਹੜਾ ਇੱਥੇ ਮਾਰਕੀਟ ਦੇ ਵਿੱਚ ਮਿਲ ਜੂਗਾ। ਹਾਂਜੀ, ਅੱਜ ਦੀ ਵੀਡੀਓ ਦਾ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਆ 19 ਸੈਕਟਰ ਦੀ ਮਾਰਕੀਟ ਸਦਰ ਬਾਜ਼ਾਰ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।